ਅਸੀਂ ਸਵੇਰ ਦੇ ਕਾਫੀ ਚਲਾਨ ਵੀ ਕੱਟੇ ਆ ਤੇ ਉਹਦੇ ਤੋਂ ਨਾਲ ਹੀ ਗੱਡੀਆਂ ਵੀ ਬਾਉਂਡ ਕੀਤੀਆਂ ਹੋਈਆਂ। ਹੁੱਲੜਬਾਜ਼ੀ ਨਹੀਂ ਕਰਨੀ, ਬਾਕੀ ਪਿਆਰ ਨਾਲ ਆਪਣਾ ਤੁਸੀਂ ਤਿਉਹਾਰ ਮਨਾਓ, ਠੀਕ ਢੰਗ ਨਾਲ ਤੁਸੀਂ ਮਨਾਓ ਤੇ ਕੋਈ ਪੁਲਿਸ ਨੂੰ ਕੋਈ ਇਤਰਾਜ਼ ਨਹੀਂ।
ਹੋਲੀ ਦੇ ਤਿਉਹਾਰ ਮੌਕੇ ਮੋਹਾਲੀ ਪੁਲਿਸ ਚੌਕਸ ਨਜ਼ਰ ਆ ਰਹੀ ਹੈ, ਥਾਂ ਥਾਂ ਤੇ ਨਾਕੇ ਲਗਾਏ ਹੋਏ ਨੇ। ਤਸਵੀਰਾਂ ਦਿਖਾ ਦਿੰਦੇ ਹਾਂ, ਮੋਹਾਲੀ ਦੀਆਂ ਤਸਵੀਰਾਂ ਨੇ ਔਰ ਇਹ ਨਾਕਾ ਲਗਾਇਆ ਹੋਇਆ ਹੈ। ਪੁਲਿਸ ਵੱਲੋਂ ਗੱਡੀਆਂ ਦੀ ਚੈਕਿੰਗ ਵੀ ਕੀਤੀ ਜਾ ਰਹੀ ਹੈ, ਗੱਡੀਆਂ ਵੀ ਰੋਕੀਆਂ ਜਾ ਰਹੀਆਂ ਨੇ ਔਰ ਇਹ ਖਾਸ ਤੌਰ ਤੇ ਧਿਆਨ ਰੱਖਿਆ ਜਾ ਰਿਹਾ ਉਹਨਾਂ ਹੁੱਲੜਬਾਜ਼ਾਂ ਤੇ ਕਿ ਹੁੱਲੜਬਾਜ਼ੀ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ਾਂ ਵੱਲੋਂ ਨਾ ਕੀਤੀ ਜਾਵੇ। ਤਾਂ ਤਸਵੀਰਾਂ ਮੋਹਾਲੀ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਚਲਾਨ ਵੀ ਕੀਤੇ ਜਾ ਰਹੇ ਨੇ। ਤਾਂ ਜਿਸ ਤਰੀਕੇ ਦੇ ਨਾਲ ਅੱਜ ਹੋਲੀ ਦਾ ਤਿਉਹਾਰ ਲੋਕਾਂ ਵੱਲੋਂ ਧੂਮਧਾਮ ਦੇ ਨਾਲ ਦੇਸ਼ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈ, ਉੱਥੇ ਹੀ ਗੱਡੀਆਂ ਰੋਕ ਕੇ ਚੈਕਿੰਗ ਕੀਤੀ ਜਾ ਰਹੀ ਹੈ। ਮੋਹਾਲੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਹੋਲੀ ਦੇ ਤਿਉਹਾਰ ਮੌਕੇ ਗੱਡੀਆਂ ਰੋਕ ਕੇ ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਉਹਨਾਂ ਹੁੱਲੜਬਾਜ਼ਾਂ ਤੇ ਵੀ ਤਿੱਖੀ ਨਜ਼ਰ ਰੱਖੀ ਜਾ ਰਹੀ ਹੈ ਜਿਹੜੇ ਹੁੱਲੜਬਾਜ਼ ਹੁੱਲੜਬਾਜ਼ੀ ਕਰਦੇ ਨੇ। ਤਾਂ ਖਾਸ ਤੌਰ ਤੇ ਧਿਆਨ ਰੱਖਿਆ ਜਾ ਰਿਹਾ ਹੈ ਔਰ ਸਾਡੇ ਨਾਲ ਇਸ ਵਕਤ ਡੀਐਸਪੀ ਹਰਸਿਮਰਨ ਸਿੰਘ ਬੱਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿਸ ਤਰੀਕੇ ਦੀਆਂ ਤਿਆਰੀਆਂ ਜਿਹੜੀਆਂ ਪੁਲਿਸ ਵੱਲੋਂ ਕੀਤੀਆਂ ਜਾ ਰਹੀਆਂ, ਦੇਸ਼ ਭਰ ਦੇ ਵਿੱਚ ਹੋਲੀ ਦਾ ਤਿਉਹਾਰ ਲੋਕ ਧੂਮਧਾਮ ਦੇ ਨਾਲ ਮਨਾ ਰਹੇ ਨੇ।
ਪਹਿਲਾਂ ਤਾਂ ਮੈਂ ਆਪ ਦੇ ਮਾਧਿਅਮ ਰਾਹੀਂ ਸਾਰੇ ਮੋਹਾਲੀ ਵਾਸੀਆਂ ਤੇ ਦੇਸ਼ ਵਾਸੀਆਂ, ਪੰਜਾਬ ਵਾਸੀਆਂ ਨੂੰ ਹੋਲੀ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ। ਤੇ ਫਿਰ ਇੱਥੇ ਜਿਹੜਾ ਅਸੀਂ ਅੱਜ ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਦੇ ਦਿਸ਼ਾ ਨਿਰਦੇਸ਼ਾਂ ਤੇ ਆਪਣੇ ਆਪਣੇ ਏਰੀਏ ਦੇ ਵਿੱਚ ਡਿਫਰੈਂਟ ਫੋਰਸਸ ਨਾਲ ਨਾਕਾਬੰਦੀ ਕੀਤੀ ਹੈ। ਪੰਜਾਬ ਪੁਲਿਸ ਹੈ ਸਾਡੇ ਕੋਲ ਤੇ ਆਪਣੇ ਏਆਰਪੀ ਟੀਮ ਹੈ, ਪੈਰਾਮਿਲਟਰੀ ਫੋਰਸ ਨੂੰ ਵੀ ਅਸੀਂ ਅੱਜ ਨਾਕਾਬੰਦੀ ਦੇ ਵਿੱਚ ਯੂਜ਼ ਕਰ ਰਹੇ ਹਾਂ।
ਜੀ, ਮੋਹਾਲੀ 'ਚ ਕਿੰਨੀਆਂ ਥਾਵਾਂ ਨੇ ਜਿੱਥੇ ਨਾਕੇ ਲਾਏ ਗਏ ਨੇ ਪੱਕੇ ਤੌਰ?
ਇਹਦੇ ਵਿੱਚ ਮੈਂ ਜਿਹੜੇ ਮੇਰੇ ਏਰੀਏ ਦੇ ਵਿੱਚ ਬਾਰਾਂ ਨਾਕੇ ਲੱਗੇ ਹੋਏ ਆ ਤੇ ਜਿਹੜੇ ਇੰਟਰਸਟੇਟ ਦੋ ਦੋ ਤੇ ਚਾਰ ਇੰਟਰਸਟੇਟ ਨਾਕੇ ਵੀ ਲੱਗੇ ਹੋਏ ਆ ਜਿਹੜੇ ਜਿੱਦਾਂ ਚੰਡੀਗੜ੍ਹ ਨੂੰ ਟੱਚ ਕਰਦੇ ਆ ਸਾਡੇ ਵੱਲੋਂ। ਤੇ ਫੁੱਟ ਪੈਟਰੋਲਿੰਗ ਹੈ। ਪਹਿਲਾਂ ਅੱਜ ਅਸੀਂ ਮਾਰਕੀਟਾਂ ਸਵੇਰੇ ਕੀ ਕਹਿੰਦੇ ਡੌਗ ਸਕੁਆਡ ਨਾਲ ਵੀ ਕਵਰ ਕੀਤੀਆਂ ਹੋਈਆਂ ਸਨ। ਸੋ ਅੱਜ ਜਿਹੜੇ ਜਿਹੜੇ ਵੀ ਹੁੱਲੜਬਾਜ਼ਾਂ ਨੂੰ ਅਸੀਂ ਮਤਲਬ ਰੋਕਦੇ ਹਾਂ, ਜਿਹੜੇ ਪੀਸਫੁਲੀ ਮਨਾ ਰਹੇ ਆ ਉਹਨਾਂ ਨੂੰ ਕੋਈ ਉਹਦੇ 'ਚ ਉਹ ਨਹੀਂ ਹੈ।
ਕਿਹਨਾਂ ਨੂੰ ਕਿਹਨਾਂ ਦੇ ਉੱਤੇ ਤਿੱਖੀ ਨਜ਼ਰ ਰੱਖੀ ਜਾ ਰਹੀ ਹੈ? ਕਿਸ ਤਰ੍ਹਾਂ ਦੀ ਹੁੱਲੜਬਾਜ਼ੀ ਜੇ ਕਰਦੇ ਨੇ ਤੇ ਤੁਸੀਂ ਉਹਨਾਂ ਨੂੰ ਪੁੱਛਗਿੱਛ ਕਰਦੇ ਹੋ ਉਹਨਾਂ ਕੋਲੋਂ ਜਾਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ਾਂ ਕਰਦੇ?
ਬੇਸਿਕਲੀ ਜਿਹੜਾ ਨੇ ਪਿਲੀਅਨ ਰਾਈਡਰ ਜਿਹੜੇ ਤਿੰਨ ਜਾਣੇ, ਮਤਲਬ ਦੋ ਤੋਂ ਵੱਧ ਜਿਹੜੇ ਮੋਟਰਸਾਈਕਲਾਂ ਤੇ ਸਕੂਟਰਾਂ ਤੇ ਹੋਣਗੇ ਉਹਨਾਂ ਨੂੰ, ਤੇ ਜਾਂ ਜਿਹੜਾ ਹੜਦੰਗ ਮਚਾਉਂਦੇ ਹੋਣਗੇ ਉਹਨਾਂ ਲਈ ਅਸੀਂ ਸਵੇਰ ਦੇ ਕਾਫੀ ਚਲਾਨ ਵੀ ਕੱਟੇ ਆ ਤੇ ਉਹਦੇ ਤੋਂ ਨਾਲ ਹੀ ਗੱਡੀਆਂ ਵੀ ਬਾਉਂਡ ਕੀਤੀਆਂ ਹੋਈਆਂ।
ਕਿਵੇਂ ਸਮਝਾਇਆ ਜਾ ਰਿਹਾ ਲੋਕਾਂ ਨੂੰ ਖਾਸ ਤੌਰ ਤੇ?
ਹਾਂ, ਜਿੱਦਾਂ ਆਪਣੀਆਂ ਲੇਡੀਜ਼ ਹੈ ਵੀ ਉਹਨਾਂ ਨੂੰ ਵੀ ਕਈ ਬੱਚੇ, ਕਿਉਂਕਿ ਯੰਗ ਬੱਚਿਆਂ ਨੂੰ ਹੋਲੀ ਮਨਾਉਣ ਦੀ ਬੜੇ ਤਰੀਕੇ ਨਾਲ ਕਈ ਵਾਰ ਮਤਲਬ ਇਹ ਹੈ ਵੀ ਗਲਤ ਤਰੀਕੇ ਨਾਲ ਹੋਲੀ ਨਹੀਂ ਮਨਾਈ, ਅ, ਮਨਾਉਣੀ ਹੈ। ਜੇ ਮਤਲਬ ਠੀਕ ਢੰਗ ਨਾਲ ਤੁਸੀਂ ਮਨਾਓ ਤੇ ਕੋਈ ਪੁਲਿਸ ਨੂੰ ਕੋਈ ਇਤਰਾਜ਼ ਨਹੀਂ।
ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਕੁਝ ਬਰਾਮਦ ਹੋਇਆ ਹੁਣ ਤੱਕ?
ਹਾਂ, ਇਹਦੀ ਡਿਟੇਲ ਤੁਹਾਨੂੰ ਅਸੀਂ ਸ਼ਾਮ ਨੂੰ ਦੇਵਾਂਗੇ ਜਦੋਂ ਸਾਰਾ ਨਾਕਾਬੰਦੀ ਫ੍ਰੀ ਹੋ, ਉਹਦਾ ਪ੍ਰੈਸ ਨੋਟ ਵੱਖਰੇ ਤੌਰ ਤੇ ਜਾਰੀ ਕਰਾਂਗੇ।
ਜੀ, ਤਾਂ ਖਾਸ ਤੌਰ ਤੇ ਮੋਹਾਲੀ ਨਿਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਥਾਂ ਥਾਂ ਤੇ ਜਿੱਥੇ ਨਾਕੇ ਲਗਾਏ ਹੋਏ ਨੇ, ਲੋਕ ਜਿਹੜੇ ਨੇ ਹੋਲੀ ਦਾ ਤਿਉਹਾਰ ਧੂਮਧਾਮ ਦੇ ਨਾਲ ਮਨਾ ਰਹੇ ਨੇ?
ਹਾਂਜੀ, ਬਸ ਮੈਂ ਤੇ ਇਹੀ ਮੈਂ ਮੋਹਾਲੀ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹੋਲੀ ਦੇ ਸ਼ੁਭ ਅਵਸਰ ਤੇ, ਤੇ ਬਸ ਇਹੀ ਕਹਿੰਦਾ ਵੀ ਹੁੱਲੜਬਾਜ਼ੀ ਨਹੀਂ ਕਰਨੀ, ਬਾਕੀ ਪਿਆਰ ਨਾਲ ਆਪਣਾ ਤੁਸੀਂ ਤਿਉਹਾਰ ਮਨਾਓ ਤੇ ਸਾਰਿਆਂ ਨੂੰ ਮੋਹਾਲੀ ਪੁਲਿਸ ਵੱਲੋਂ ਬਹੁਤ ਬਹੁਤ ਵਧਾਈ।
ਜੀ, ਸ਼ੁਕਰੀਆ। ਸੋ ਇਹ ਸੀ ਸਾਡੇ ਨਾਲ ਡੀਐਸਪੀ ਹਰਸਿਮਰਨ ਸਿੰਘ ਬੱਲ, ਜਿਨ੍ਹਾਂ ਵੱਲੋਂ ਮੋਹਾਲੀ ਦੀ ਵੱਖ-ਵੱਖ ਥਾਵਾਂ ਤੇ ਨਾਕੇ ਲਗਾਏ ਹੋਏ ਨੇ ਔਰ ਜੋ ਲੋਕ ਹੁੱਲੜਬਾਜ਼ੀ ਕਰਦੇ ਨੇ, ਜੋ ਸ਼ਰਾਰਤੀ ਅਨਸਰ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਤੇ ਤਿੱਖੀ ਨਜ਼ਰ ਰੱਖੀ ਜਾ ਰਹੀ ਹੈ। ਤਾਂ ਗੱਡੀਆਂ ਦੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਗੱਡੀ ਦੀਆਂ ਚੈਕਿੰਗਾਂ ਵੀ ਚੈਕਿੰਗ ਵੀ ਕੀਤੀ ਜਾ ਰਹੀ ਹੈ ਔਰ ਜਿਹੜੇ ਹੁੱਲੜਬਾਜ਼ ਹੁੱਲੜਬਾਜ਼ੀ ਕਰਦੇ ਨੇ ਉਹਨਾਂ ਨੂੰ ਸਮਝਾਇਆ ਵੀ ਜਾ ਰਿਹਾ, ਪਰ ਐਕਸ਼ਨ ਵੀ ਪੁਲਿਸ ਵੱਲੋਂ ਲਿਆ ਜਾ ਰਿਹਾ ਹੈ ਕਿ ਕਿਸੇ ਵੀ ਤਰ੍ਹਾਂ ਦਾ ਮੋਹਾਲੀ ਦੇ ਵਿੱਚ ਖਾਸ ਤੌਰ ਤੇ ਮਾਹੌਲ ਖਰਾਬ ਨਾ ਹੋਵੇ। ਤਾਂ ਹਰਸਿਮਰਤ ਸਿੰਘ ਬੱਲ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ। ਦਿਓ ਇਜਾਜ਼ਤ, ਦੇਖਦੇ ਰਹੋ pro punjab tv.